Indian National Congress, Indian National Congress, Punjab ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਨਾਲ ਪੱਖੇ ਚਲਾ ਦਿਓ ਬਈ, ਪੱਖੇ ਆਪਣੇ ਚਲਾ ਦਿਓ। ਇਦਾਂ ਦੇਖੋ, ਪੁਲਿਸ ਪ੍ਰਸ਼ਾਸਨ ਤਿੰਨ ਸੌ ਸੱਤ ਦਾ ਇਦਾਂ ਵੰਡਦਾ ਜਿੱਦਾਂ ਪ੍ਰਸ਼ਾਦ ਵੰਡਦੇ ਹੁੰਦੇ ਆ। ਸੋ ਜਿੰਨਾ ਚਿਰ ਤੱਕ ਲੋਕ ਉੱਠਦੇ ਨਹੀਂ, ਲੋਕ ਸੰਘਰਸ਼ ਦੀ ਪੈਰਵਾਈ ਨਹੀਂ ਕਰਦੇ, ਓਨਾ ਚਿਰ ਤੱਕ ਕਦੇ ਵੀ ਹਕੂਮਤਾਂ ਨੀਵੀਂ ਪਾ ਕੇ ਨਹੀਂ ਜੇ ਖਲੋਂਦੀਆਂ। ਤੁਸੀਂ ਦੇਖਿਆ, ਸਾਡੇ ਕੋਲ ਸਾਡੀ ਵਿਰਾਸਤ ਹੀ ਐਡੀ ਤਕੜੀ ਹੈ ਕਿ ਇਸ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਦਾ ਹੈ ਕਿ ਠੋਕ ਵਜਾ ਕੇ ਇੱਕ ਮਤਾ ਭਰਮ ਹੋਵੇ, ਜਿਹੜੇ ਸੁਣ ਰਹੇ ਨੇ ਉਹਨਾਂ ਨੂੰ ਇਹ ਭਰਮ ਹੋ ਸਕਦਾ ਹੈ ਕਿ ਧਰਨਾ ਇਹਨਾਂ ਨੇ ਦੋ ਚਾਰ ਘੰਟੇ ਲਾਉਣਾ ਤੇ ਮੁੜ ਜਾਣਾ। ਇਹ ਸਾਡਾ ਧਰਨਾ ਓਨਾ ਚਿਰ ਤੱਕ ਚੱਲਣਾ ਜਿੰਨਾ ਚਿਰ ਤੱਕ ਸਾਡੇ ਸਵਾਲਾਂ ਦੇ
ਅਸੀਂ ਇੰਟਰਲੋਕ ਦੀ ਮੰਗ ਕੀਤੀ, ਪਰਚਾ ਦਰਜ ਕਰਤਾ। ਅਸੀਂ ਗੁਰਵਿੰਦਰਦੀਪ ਸਿੰਘ ਘਰੇ ਬੈਠਾ, ਉਹਦੇ ਤੇ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਤਾ। ਇੱਥੇ ਨਹੀਂ ਲੇਖਾ ਦੇਣਾ, ਰੱਬ ਨੂੰ ਤਾਂ ਲੇਖਾ ਦੇਣਾ ਪਊਗਾ ਨਾ। ਉਹਦੇ ਵਿਚਾਰੇ ਦੇ ਪਸ਼ੂ ਪੱਠੇ ਡੱਕੇ ਤੋਂ ਬੈਠੇ, ਫਸਲ ਉਹਦੀ ਖਰਾਬ ਹੋ ਰਹੀ, ਝੋਨਾ ਉਹਦਾ ਖਰਾਬ ਹੋ ਰਿਹਾ, ਉਸ ਦਾ ਗੁਨਾਹ ਕੀ ਆ ਪਤਾ ਲੱਗੇ। ਇਹਦਾ ਮਤਲਬ ਜਿਹੜਾ ਬੰਦਾ ਲੜਾਈ ਦੇ ਵਿੱਚ ਵੀ ਨਹੀਂ, ਉਹਦੇ ਤੇ ਪਰਚਾ ਦਰਜ ਕਰਦੇ ਹੋ। ਜੇ ਉਹ ਅਫਸਰ ਆ, ਜੇ ਉਹਨਾਂ ਦੇ ਉੱਤੇ, ਅਫਸਰਾਂ ਦੇ ਉੱਤੇ ਕੋਈ ਕਾਰਵਾਈ ਨਹੀਂ, ਉਹਨਾਂ ਦੇ ਉੱਤੇ ਤਿੰਨ ਸੌ ਤੇਈ, ਚੌਵੀ, ਛੱਬੀ ਦਾ ਮੁਕੱਦਮਾ ਬਣਦਾ, ਉਹਨਾਂ ਤੇ ਕਿਉਂ ਨਹੀਂ ਦਰਜ ਕੀਤਾ ਗਿਆ? ਹਾਂਜੀ, ਇਸ ਕਰਕੇ ਬੇਨਤੀ ਆ ਕਿ ਭਾਈ ਦੇਖੋ, ਜੇ ਪਰਚੇ ਕੈਂਸਲ ਹੋਣ, ਪਰ ਗੁਰਵਿੰਦਰਦੀਪ ਸਿੰਘ ਨਾਲ ਸਰਾਸਰ ਸੌ ਤੋਂ ਸੌ ਪਰਸੈਂਟ ਧੱਕਾ ਹੋਇਆ। ਅਸੀਂ ਸਾਰੇ ਭੈਣ ਭਰਾਵਾਂ ਦਾ ਸਾਥ ਮੰਗਦੇ ਆ ਕਿ ਪਰਚਾ ਕੈਂਸਲ ਹੋਵੇ, ਗੁਰਵਿੰਦਰਦੀਪ ਸਿੰਘ ਆਪਣੇ ਘਰ ਪਰਿਵਾਰ ਵਿੱਚ ਆਵੇ। ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਕੋਈ ਜ਼ਿਆਦਾ ਬੋਲ ਗਿਆ ਹੋਵਾਂ ਤਾਂ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਨਿਆਂ ਵਾਲੀ ਸਰਕਾਰ ਸੀ, ਧਰਨਿਆਂ ਚੋਂ ਪੈਦਾ ਹੋਈ ਸੀ। ਅੱਜ ਇਹ ਸੱਚ ਦੀ ਆਵਾਜ਼ ਇਹਨਾਂ ਨੂੰ ਸੁਣਨੀ ਬਹੁਤ ਹੀ ਮਾੜੀ ਲੱਗਦੀ ਆ। ਸੋ ਹਰ ਇੱਕ ਵਿਅਕਤੀ ਦੇ ਨਾਲ ਇਹਨਾਂ ਨੇ ਸਰੋਪੇ ਤੇ ਪਰਚੇ ਦੀ ਨੀਤੀ ਅਪਣਾਈ।
ਸੋ ਸਵਾਗਤ ਕਰਦੇ ਜੀ ਤੁਹਾਡਾ ਚੈ- ਸਾਡੇ ਚੈਨਲ ਦੇ ਉੱਤੇ। ਜਿਵੇਂ ਕਿ ਤੁਹਾਨੂੰ ਪਤਾ ਕਿ ਡਾਕਟਰ ਨਵਜੋਤ ਦਹੀਆ ਦੀ ਅਗਵਾਈ ਦੇ ਵਿੱਚ ਜਿਹੜਾ ਨਕੋਦਰ ਦੇ ਡੀਐਸਪੀ ਦਫ਼ਤਰ ਦੇ ਸਾਹਮਣੇ ਅੱਜ ਵਿਸ਼ਾਲ ਧਰਨਾ ਲਗਾਇਆ ਜਾ- ਗਿਆ, ਜਿੱਥੇ ਜਲ- ਜ਼ਿਲ੍ਹਾ ਜਲੰਧਰ ਦੇ ਸਤੇ ਹੋਏ ਲੋਕ, ਜਿਨ੍ਹਾਂ ਤੇ ਨਜਾਇਜ਼ ਪਰਚੇ ਹੋਏ ਆ, ਉਹ ਲੋਕ ਇੱਥੇ ਇਕੱਠੇ ਹੋ ਕੇ ਇਸ ਧਰਨੇ ਦੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਆ। ਸੋ ਸਾਡੇ ਨਾਲ ਢੱਡੇ ਪਿੰਡ ਤੋਂ, ਦੌਲਤਪੁਰ ਢੱਡੇ ਤੋਂ, ਲਾਗੇ ਲਾਗੇ ਹੋਰ ਵੀ ਪਿੰਡਾਂ ਤੋਂ ਜਿਨ੍ਹਾਂ ਤੇ ਨਜਾਇਜ਼ ਪਰਚੇ ਹੋਏ ਆ, ਇਹਨਾਂ ਦੇ ਕਹਿਣ ਮੁਤਾਬਿਕ ਆਓ ਗੱਲਬਾਤ ਕਰਦੇ ਆ। ਜਸਵੀਰ ਹੋਣੀ ਸਾਡੇ ਨਾਲ ਨੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਆ?
ਹਾਂਜੀ, ਮੈਂ
ਇਹ ਕੀ ਧੱਕੇਸ਼ਾਹੀ ਹੋਈ ਤੁਹਾਡੇ ਨਾਲ?
ਮੈਂ ਜਸਵੀਰ ਸਿੰਘ ਢੱਡਾ ਹੁੰਦੜ ਦਾ ਵਸਨੀਕ ਹੈ ਜੀ।
ਸਾਡੇ ਛੋਟੇ ਵੀਰ ਗੁਰਵਿੰਦਰਦੀਪ ਸਿੰਘ ਢੱਡਾ ਲਹਿਣਾ ਦੇ, ਜੋ ਕਿ ਦੋਵਾਂ ਭਰਾਵਾਂ ਦਾ ਆਪਸੀ ਝਗੜਾ ਸੀਗਾ, ਘਰ ਦੀ ਵੰਡ ਨੂੰ ਲੈ ਕੇ ਕਹਿ ਲਓ ਜਾਂ ਕੋਈ ਨਿੱਜੀ ਥੋੜ੍ਹਾ ਬਹੁਤਾ ਜਿੱਦਾਂ ਚੱਲਦਾ ਹੈ ਜੀ, ਰੇਸ਼ਮ ਸਿੰਘ ਤੇ ਦਰਸ਼ਨ ਲਾਲ ਦਾ ਜੀ, ਉਹਨਾਂ ਭਰਾਵਾਂ ਦੀ ਔਰ ਬੱਚਿਆਂ ਦੀ ਆਪਸੀ ਲੜਾਈ ਹੋਈ ਕਿ ਜੋ ਗੁਰਵਿੰਦਰਦੀਪ ਸਿੰਘ ਤੇ ਸਾਡੇ ਬ੍ਰਦਰ ਤੇ ਨਜਾਇਜ਼ ਪਰਚਾ ਕੀਤਾ ਆ, ਜਿਹਦੀ ਐਫ ਆਰ ਆਈ ਸਾਡੇ ਕੋਲ ਆ ਜੀ। ਇਹ ਬਿਲਕੁਲ ਆਪਣੇ ਘਰੇ ਸੀ। ਮੌਜੂਦਾ ਪੰਚਾਇਤ ਦੇ ਤਿੰਨ ਪੰਚਾਂ ਨੇ, ਮੌਜੂਦਾ ਨੰਬਰਦਾਰ ਢੱਡਾ ਲਹਿਣਾ ਦੇ ਜੋ ਆ, ਉਹਨਾਂ ਨੇ ਬਕਾਇਦਾ ਸਟੈਂਪ ਲਾ ਕੇ ਆਪਣੇ ਸਿਗਨੇਚਰ ਕਰਕੇ ਦਿੱਤੇ ਕਿ ਇਹ ਬੰਦਾ ਲੜਾਈ ਵਿੱਚ ਨਹੀਂ ਸੀ। ਪਲੱਸ ਚਾਲੀ ਪੰਤਾਲੀ ਬੰਦਿਆਂ ਨੇ ਅਸੀਂ ਜੋ ਇਨਕੁਆਰੀ ਐਸਐਸਪੀ ਸਾਹਿਬ ਦੇ ਲਾਈ, ਉਹ ਫਾਈਲ ਦੇ ਪੇਪਰਾਂ ਦੇ ਉੱਪਰ ਸਾਈਨ ਕਰਕੇ ਦਿੱਤੇ ਕਿ ਅਸੀਂ ਇਸ ਚੀਜ਼ ਦੀ ਸਹੁੰ ਦੇ ਸਕਦੇ ਹਾਂ ਕਿ ਗੁਰਵਿੰਦਰਦੀਪ ਸਿੰਘ ਇਸ ਲੜਾਈ ਦੇ ਵਿੱਚ ਹੈ ਨਹੀਂ ਸੀ, ਉਹ ਉਸ ਟਾਈਮ ਆਪਣੇ ਘਰ ਦੇ ਵਿੱਚ ਮੌਜੂਦ ਸੀ, ਬਲਕਿ ਉਹਦੇ ਰਿਸ਼ਤੇਦਾਰ ਵੀ ਆਏ ਹੋਏ ਸੀ ਉਹਦੀ ਹਾਜ਼ਰੀ ਦੇ ਵਿੱਚ। ਤੇ ਪਲੱਸ ਇਹਨਾਂ ਨੇ ਕੀ ਕੀਤਾ, ਜਦੋਂ ਗੁਰਵਿੰਦਰਦੀਪ ਸਿੰਘ ਦਾ ਸੀਗਾ, ਇਹਨਾਂ ਨੇ ਬਿਨਾਂ ਦੱਸਿਆ ਉਹਦੇ ਤੇ, ਬਿਨਾਂ ਨੋਟਿਸ ਕੀਤਿਆਂ, ਬਿਨਾਂ ਹਾਜ਼ਰੀ ਤੋਂ ਲੜਾਈ ਦੇ ਵਿੱਚ ਉਹਦੇ ਤੇ ਤਿੰਨ ਸੌ ਸੱਤ ਦਾ ਪਰਚਾ ਜਿਹੜਾ ਦਰਜ ਕੀਤਾ, ਪਲੱਸ ਉਹਦੇ ਤੇ ਐਕਟ ਚਾਰ ਸੌ ਬਵੰਜਾ ਵਾਧਾ ਜੁਰਮ ਚਾਰ ਸੌ ਅਠਵੰਜਾ ਲਾਈ, ਤਿੰਨ ਸੌ ਤੇਈ, ਤਿੰਨ ਸੌ ਚੌਵੀ ਲਾਈ। ਬਲਕਿ ਉਹ ਲੜਾਈ ਦੇ ਵਿੱਚ ਉਸ ਟਾਈਮ ਹਾਜ਼ਰ ਨਹੀਂ ਸੀ। ਇਹ ਜੋ ਬਿਲਕੁਲ ਘਰ ਦੇ ਨਾਲ ਘਰ ਆ, ਇੱਥੇ ਸਾਡੇ ਨਾਲ ਲੋਕ ਤਕਰੀਬਨ ਮੌਜੂਦ ਆ, ਜਿਨ੍ਹਾਂ ਨੇ ਐਸਐਚਓ ਸਾਹਿਬ ਨੇ ਮੌਕਾ ਵੀ ਦੇਖਿਆ ਸਦਰ ਥਾਣੇ ਵਾਲਿਆਂ ਨੇ, ਕਿ ਉਹਨਾਂ ਨੇ ਲਿਖਤੀ ਗਵਾਹੀਆਂ ਦਿੱਤੀਆਂ ਕਿ ਜੋ ਗੁਰਵਿੰਦਰਦੀਪ ਸਿੰਘ ਮੌਕੇ ਤੇ ਬਿਲਕੁਲ ਹਾਜ਼ਰ ਨਹੀਂ ਸੀ ਤੇ ਬੀਬੀ ਜਿਹੜੀ ਸਾਡੇ ਐਮਐਲਏ ਸਾਹਿਬ ਆ, ਉਹਨੇ ਪ੍ਰੈਸ਼ਰ ਪਵਾ ਕੇ ਡੀਐਸਪੀ ਸਾਹਿਬ ਖਹਿਰਾ ਸਾਹਿਬ ਨੂੰ ਕਿ ਇਸ ਤੇ ਪਰਚਾ ਕਰਕੇ ਇਸ ਨੂੰ ਅਰੈਸਟ ਪਾ ਕੇ ਹੀ ਦੱਸਣਾ ਹੈ। ਅਸੀਂ ਬਹੁਤ ਵੀਰਾ ਭਾਈ ਕਰਕੇ ਮਿੰਨਤ ਤਰਲਾ ਕੀਤਾ ਕਿ ਇਹ ਬੰਦਾ ਬਿਲਕੁਲ ਨਜਾਇਜ਼ ਹੈ, ਤੇ ਜਿਹੜਾ ਪੁਲਿਸ ਨੇ ਵੀ ਸਾਡੀ ਇੱਕ ਨਹੀਂ ਸੁਣੀ, ਜੋ ਬਿਲਕੁਲ ਬੀਬੀ ਦੇ ਅੰਡਰ ਪ੍ਰੈਸ਼ਰ ਪਰਚਾ ਕਰਕੇ ਇੱਕ ਕਾਂਗਰਸੀ ਹੋਣ ਦੇ ਨਾਮ ਤੇ, ਕਿ ਉਸ ਤੇ ਇਹੀ ਆ ਕਿ ਜੋ ਇਹ ਕਾਂਗਰਸੀ ਆ, ਕਿ ਬੀਬੀ ਕਹਿੰਦੀ ਕਿ ਜਿੰਨੇ ਸੀਨੀਅਰ ਕਾਂਗਰਸੀ ਆ ਇਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟੋ। ਤੇ ਇਸ ਕਰਕੇ ਅੱਜ ਗੁਰਵਿੰਦਰਦੀਪ ਸਿੰਘ ਨੂੰ ਅਠਾਰਾਂ ਵੀਹ ਦਿਨ ਹੋ ਗਏ ਆ ਕਿ ਜੋ ਜੇਲ੍ਹ ਦੇ ਵਿੱਚ ਆ, ਬਿਨਾਂ ਵਜ੍ਹਾ ਤੋਂ, ਬਿਨਾਂ ਕਸੂਰ ਤੋਂ। ਉਸ ਦੀ ਫਸਲ ਬਰਬਾਦ ਹੋ ਰਹੀ ਆ। ਉਸ ਦੀ ਬਿਰਧ ਮਾਤਾ ਆ ਜਿਸ ਨੂੰ ਕੰਨਾਂ ਤੋਂ ਸੁਣਾਈ ਨਹੀਂ ਦਿੰਦਾ, ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਬਿਲਕੁਲ ਵਿਚਾਰੀ ਆ, ਰੋ ਰੋ ਕੇ ਬੁਰਾ ਹਾਲ ਆ ਕਿ ਉਹ ਹਾਰਟ ਦੀ ਪੇਸ਼ੈਂਟ ਵੀ ਆ। ਔਰ ਦੂਸਰੀ ਗੱਲ ਆ ਕਿ ਜਿਹੜਾ ਬਿਲਕੁਲ ਧੱਕੇਸ਼ਾਹੀ ਤੇ ਸਰਕਾਰ ਉਤਰੀ ਹੋਈ ਆ, ਇਹ ਬਿਲਕੁਲ ਸਰਾਸਰ ਗਲਤ ਆ। ਜੋ ਢੱਡਾ ਲਹਿਣਾ ਦੀ ਮੌਜੂਦਾ ਸਰਪੰਚ ਹਰਦੀਪ ਕੌਰ ਆ, ਉਸ ਦਾ ਜੋ ਹਸਬੈਂਡ ਦਰਸ਼ਨ ਲਾਲ ਜੀ ਆ, ਉਹ ਸਬ ਇੰਸਪੈਕਟਰ ਆ, ਕਬੀਰਪੁਰ ਥਾਣੇ ਦੇ ਵਿੱਚ ਡਿਊਟੀ ਕਰਦੇ ਆ। ਉਹਨਾਂ ਤੇ ਵਿਜੀਲੈਂਸ ਦਾ ਪਹਿਲੋਂ ਕੇਸ ਵੀ ਦਰਜ ਹੋ ਚੁੱਕਾ ਹੈ, ਪਰ ਉਹ ਆਪਣੀ ਪਾਵਰ ਦੀ ਇੰਨੀ ਕੁ ਜ਼ਿਆਦਾ ਦੁਰਵਰਤੋਂ ਕਰਦੇ ਆ ਕਿ ਜੋ ਬੀਬੀ ਹਰਦੀਪ ਕੌਰ ਸਰਪੰਚ ਆ, ਉਹਦੇ ਬ੍ਰਦਰ ਇੱਕ ਡੀਐਸਪੀ ਸਾਹਿਬ ਦੱਸਿਆ ਜਾਂਦਾ ਚੰਡੀਗੜ੍ਹ, ਔਰ ਇੱਕ ਐਸਐਚਓ ਸਾਹਿਬ ਆ, ਔਰ ਉਸ ਦਾ ਜੋ ਹਸਬੈਂਡ ਆ ਔਨ ਡਿਊਟੀ ਅਫਸਰ ਆ, ਉਹ ਗਰੀਬ ਲੋਕਾਂ ਦੇ ਨਾਲ ਧੱਕੇਸ਼ਾਹੀ ਕਰ ਰਹੀ ਆ ਬਿਲਕੁਲ। ਕੁਝ ਦਿਨ ਪਹਿਲਾਂ ਗੁਰਵਿੰਦਰਦੀਪ ਸਿੰਘ ਵਾਲੇ ਝਗੜੇ ਤੋਂ ਕੁਝ ਦਿਨ ਪਹਿਲਾਂ, ਜੋ ਕਿ ਢੱਡਾ ਹੁੰਦਲ ਤੇ ਢੱਡਾ ਲਹਿਣਾ ਦੀ ਸਾਂਝੀ ਜ਼ਮੀਨ ਦੇ ਵਿੱਚੋਂ ਇਸ ਬੀਬੀ ਨੇ ਫਲਾਈਆਂ ਬਿਨਾਂ ਮਤਾ ਪਾਏ, ਬਿਨਾਂ ਨਿਲਾਮੀ ਤੋਂ ਸੈਕਟਰੀ ਦੀ ਮਿਲੀ ਭੁਗਤ ਨਾਲ ਇਹਨਾਂ ਨੇ ਫਲਾਈਆਂ ਵੱਢ ਕੇ ਵੇਚ ਦਿੱਤੀਆਂ। ਉਸ ਦੀ ਮੈਂਨੇ ਕੰਪਲੇਂਟ ਕੀਤੀ ਬੀਡੀਪੀਓ ਸਾਹਿਬ ਨੂੰ। ਉਸੇ ਹੀ ਕੰਪਲੇਂਟ ਕਰਨ ਦੇ ਬਾਵਜੂਦ ਮੇਰੇ ਉੱਪਰ ਅੱਠ ਕੰਪਲੇਂਟਾਂ ਥਾਣਾ ਸਦਰ ਦੇ ਵਿੱਚ ਜਿਹੜੀਆਂ ਪਹੁੰਚੀਆਂ। ਕੋਈ ਐਸਸੀ ਕਮਿਸ਼ਨ ਦੇ ਪਵਾ ਦਿੱਤੀ ਕਿਸੇ ਨੂੰ ਕਹਿ ਕੇ ਕਿ ਤੂੰ ਕਹਦੇ ਮੈਨੂੰ ਜਾਤੀ ਸ਼ਬਦ ਬੋਲੇ, ਸੈਕਟਰੀ ਵੱਲੋਂ ਪਵਾਤੀ ਕਿ ਸਾਡੇ ਸਰਕਾਰੀ ਕੰਮ ਦੇ ਵਿੱਚ ਵਿਘਨ ਪਾਉਂਦਾ, ਜੋ ਬਿਲਕੁਲ ਗੈਰ ਕਾਨੂੰਨੀ ਜੁਰਮ ਹੈ। ਅਸੀਂ ਦਰਖਤ ਹਰਾ ਔਰ ਸੁੱਕਾ ਨਹੀਂ ਵੱਢ ਸਕਦੇ, ਨਾ ਕਿਸੇ ਬੀਡੀਪੀਓ ਸਾਹਿਬ ਕੋ, ਨਾ ਡੀਡੀਪੀਓ ਸਾਹਿਬ ਕੋ ਮਨਜ਼ੂਰੀ ਲਈ।
ਇਸ ਨੇ ਅੱਠ ਕੰਪਲੇਂਟਾਂ ਜਿਹੜੀਆਂ ਮੇਰੇ ਉੱਪਰ ਪਾਈਆਂ, ਸੱਤ ਮੈਂ ਰਾਜੀਨਾਮੇ ਹੋ ਚੁੱਕੇ ਆ, ਇੱਕ ਬਾਕੀ ਆ। ਔਰ ਇਹ ਬੀਬੀ ਹਰਦੀਪ ਕੌਰ ਜਿਹੜੀ ਬਿਲਕੁਲ ਵੀ ਸਰਪੰਚੀ ਦੇ ਲਾਇਕ ਨਹੀਂ, ਇਹ ਗਰੀਬਾਂ ਦੇ ਨਾਲ ਸ਼ਰੇਆਮ ਧੱਕੇ ਤੇ ਉਤਰੀ ਆ, ਆਪਣੀ ਪਾਵਰ ਦੀ ਦੁਰਵਰਤੋਂ ਕਰਦੀ ਆ। ਇੱਕ ਗੁਰਵਿੰਦਰਦੀਪ ਸਿੰਘ ਤੇ ਨਜਾਇਜ਼ ਪਰਚਾ ਕਰਨ ਦੇ ਬਾਵਜੂਦ ਦੇਖੋ ਅਸੀਂ ਕਿੰਨੇ ਲੋਕ ਪਰੇਸ਼ਾਨ ਹੋ ਰਹੇ ਹਾਂ ਜੀ। ਅੱਜ ਉਸੇ ਵਜ੍ਹਾ ਨੂੰ ਲੈ ਕੇ ਸਭ ਜਨਤਾ ਸਾਡੀ ਹਮਦਰਦੀ ਵਾਸਤੇ ਉਤਰੀ ਆ। ਇਹ ਸਰਾਸਰ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਕਿ ਭਾਈ ਸਰਕਾਰਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਆ, ਕਿਸੇ ਗਰੀਬ ਦੇ ਉੱਤੇ ਇੰਨਾ ਵੀ ਅਤਿਆਚਾਰ ਨਾ ਕੀਤਾ ਜਾਵੇ ਕਿ ਉਹ ਮਰ ਮਿਟਣ ਵਾਸਤੇ ਮਜਬੂਰ ਹੋ ਜਾਏ।
ਗੁਰਵਿੰਦਰ ਸਿੰਘ ਦੇ ਹੱਕ ਦੇ ਵਿੱਚ ਪਿੰਡ ਪੂਰਾ ਇਕੱਤਰ ਆ। ਤੁਸੀਂ ਦੱਸਦੇ ਆ ਕਿ ਸਾਰਿਆਂ ਨੇ ਸਾਰਿਆਂ ਨੇ ਸਾਈਨ ਕਰਕੇ, ਪਿੰਡ ਵਾਸੀਆਂ ਨੇ ਸਾਈਨ ਕਰਕੇ ਐਸਐਸਪੀ ਸਾਹਿਬ ਨੂੰ ਕੰਪਲੇਂਟ ਵੀ ਦਿੱਤੀ ਆ ਤੇ ਫੇਰ ਵੀ ਸੁਣਵਾਈ ਨਹੀਂ ਹੋ ਰਹੀ।
ਇਲਾਕਾ ਇਕੱਤਰ ਆ ਜੀ। ਜੀ ਜੀ
ਇਹ ਇਹ ਇਹਦੇ ਪਿੱਛੇ ਰੀਜ਼ਨ ਕੀ ਮੰਨਦੇ ਆ, ਕਿਉਂ ਸੁਣਵਾਈ ਕਿਉਂ ਨਹੀਂ ਹੋ ਰਹੀ?
ਅੰਡਰ ਪ੍ਰੈਸ਼ਰ ਆ ਜੀ, ਬੀਬੀ ਦਾ ਹੁਕਮ ਆ ਜੀ, ਬੀਬੀ ਦੇ ਹੁਕਮ ਨੂੰ ਉਹ ਕਹਿੰਦੇ ਅਸੀਂ ਨਹੀਂ ਟਾਲ ਸਕਦੇ।
ਹਾਂਜੀ, ਇਹ ਲੋਕਤੰਤਰ ਦੇ ਵਿੱਚ ਇਹਦਾ ਮਤਲਬ ਲੋਕ ਲੋਕਾਂ ਦੀ ਗੱਲ ਨਹੀਂ।
ਦੇਖੋ ਜੀ, ਬਾਬਾ ਸਾਹਿਬ ਦੇ ਸੰਵਿਧਾਨ ਨੂੰ ਤੇ ਧੱਜੀਆਂ ਉਡਾ ਰਹੇ ਆ ਜੀ ਕਾਨੂੰਨ ਦੀਆਂ। ਜੇ ਕਾਨੂੰਨ ਨੂੰ ਦੇਖਿਆ ਜਾਵੇ ਤੇ ਜਿਹੜਾ ਬੰਦਾ ਲੜਾਈ ਦੇ ਵਿੱਚ ਹਾਜ਼ਰ ਨਹੀਂ, ਮੰਨ ਕੇ ਚੱਲੋ ਮੈਂ ਹਾਜ਼ਰ ਨਹੀਂ, ਪੰਜਾਹ ਬੰਦੇ ਮੇਰੀ ਗਵਾਹੀ ਭਰ ਰਹੇ, ਇੱਕ ਬੰਦਾ ਝੂਠ ਬੋਲ ਸਕਦਾ, ਪੰਜਾਹ ਬੰਦੇ ਕਿਸ ਤਰ੍ਹਾਂ ਝੂਠ ਬੋਲਾਂਗੇ ਜੀ? ਮੌਜੂਦਾ ਤਿੰਨ ਪੰਚਾਂ ਨੇ ਔਰ ਮੌਜੂਦਾ ਨੰਬਰਦਾਰ ਨੇ ਔਰ ਚੌਂਕੀਦਾਰ ਨੇ ਆਪਣੀਆਂ ਸਟੈਂਪਾਂ ਲਾ ਕੇ ਸਾਈਨ ਕਰਕੇ ਦਿੱਤੇ ਆ ਕਿ ਇਹ ਬੰਦਾ ਗੁਰਵਿੰਦਰਦੀਪ ਸਿੰਘ ਲੜਾਈ ਦੇ ਵਿੱਚ ਹੈ ਹੀ ਨਹੀਂ ਸੀ ਉਸ ਟਾਈਮ। ਔਰ ਜਿਹੜੇ ਬੰਦਿਆਂ ਨੇ ਮੌਕੇ ਤੇ ਬਿਆਨ ਦਿੱਤੇ ਆ ਕਿ ਬਿਲਕੁਲ ਲੜਾਈ ਦੇ ਵਿੱਚ ਗੁਰਵਿੰਦਰਦੀਪ ਨਹੀਂ ਸੀ, ਹੁਣ ਬੀਬੀ ਦੇ ਕਹਿਣ ਦੇ ਮੁਤਾਬਕ ਐਸਡੀਐਮ ਨੇ ਵੀਹ ਦਿਨ ਹੋ ਗਏ ਗੁਰਵਿੰਦਰਦੀਪ ਸਿੰਘ ਨੂੰ ਜੇਲ੍ਹ ਗਏ ਨੂੰ, ਔਰ ਗੁਰਵਿੰਦਰਦੀਪ ਸਿੰਘ ਤੇ ਵੀ ਸੱਤ ਇਕਵੰਜਾ ਦੀ ਜਿਹੜੀ ਉੱਤੇ ਪਰਚਾ ਦਰਜ ਹੋ ਗਿਆ ਜੀ। ਉਹ ਕਹਿੰਦੇ ਕਿ ਅਸੀਂ ਗੁਰਵਿੰਦਰਦੀਪ ਸਿੰਘ ਨੂੰ ਜੇਲ੍ਹ ਚੋਂ ਬਾਹਰ ਨਹੀਂ ਆਉਣ ਦਿਆਂਗੇ, ਅਸੀਂ ਵਿਰੋਧ ਕਰਾਂਗੇ ਇਸ ਚੀਜ਼ ਦਾ ਜੀ, ਜੋ ਸਰਾਸਰ ਝੂਠਾ ਆ ਔਰ ਧੱਕੇਸ਼ਾਹੀ ਆ।
ਸੋ
ਸਾਨੂੰ ਇਨਸਾਫ ਚਾਹੀਦਾ ਜੀ।
ਜੀ ਮੈਡਮ, ਤੁਹਾਡਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਸਿਮਰਦੀਪ ਕੌਰ ਆ ਤੇ ਮੈਂ ਢੱਡੇ ਰਹਿਣੇ ਦੀ ਰਹਿਣ ਵਾਲੀ ਆ।
ਹਾਂਜੀ
ਗੁਰਵਿੰਦਰਦੀਪ ਸਿੰਘ ਐਕ- ਮੇਰਾ ਬ੍ਰਦਰ ਆ ਤੇ ਇਹ ਜਿਹੜੀ ਲੜਾਈ ਸੀ, ਦੋ ਐਸਸੀ ਪਰਿਵਾਰਾਂ ਦੀ ਲੜਾਈ ਸੀਗੀ।
ਜੀ,
ਉਹ ਦੋਨੋਂ ਆਪਸ ਵਿੱਚ ਭਰਾ ਸੀ, ਜਿਨ੍ਹਾਂ ਦੀ ਆਪਸ ਵਿੱਚ ਬੱਚਿਆਂ ਦੀ ਲੜਾਈ ਹੋਈ ਆ। ਤੇ ਉਹਨਾਂ ਦਾ ਘਰ ਜਿਹੜਾ ਸਾਡੇ ਪਿੰਡ ਦੇ ਈਸਟ ਸਾਈਡ ਤੇ ਆ ਤੇ ਸਾਡਾ ਘਰ ਜਿਹੜਾ ਕਿ ਆਪੋਜ਼ਿਟ ਆ, ਵੈਸਟ ਸਾਈਡ ਤੇ ਸਾਡਾ ਘਰ ਆ। ਕੋਈ ਲਿੰਕ ਨਹੀਂ ਸਾਡਾ ਉਹਨਾਂ ਦੇ ਘਰ ਦੇ ਨਾਲ, ਉਹਨਾਂ ਪਰਿਵਾਰਾਂ ਦੇ ਨਾਲ। ਤੇ ਮਤਲਬ ਕਿ ਪਿੰਡ ਦੇ ਵਿੱਚ ਜਿਹੜੀ ਕਿ ਅਸੀਂ ਕਾਂਗਰਸੀ ਆ, ਵੀ ਇਹ ਸੁਣਨ ਨੂੰ ਮੇਰੇ ਕ- ਆਇਆ ਕਿ ਬੀਬੀ ਨੇ ਇਹ ਗੱਲ ਕਹੀ ਆ ਕਿ ਇਹ ਪੱਕਾ ਕਾਂਗਰਸੀ ਆ, ਇਹਦੇ ਤੇ ਅਸੀਂ ਜੀ ਪਰਚਾ ਕਰਨਾ ਆ। ਕਿਉਂਕਿ ਸਾਡੀ ਪਹਿਲਾਂ ਸਾਡਾ ਕੋਈ ਘਰ ਦਾ ਘਰੇਲੂ ਮਸਲਾ ਚੱਲਦਾ ਸੀ, ਉਹ ਘਰੇਲੂ ਸਾਡੇ ਦੋਨਾਂ ਪਰਿਵਾਰਾਂ ਦਾ ਸੀ ਕਿ ਉਹਦੇ ਵਿੱਚ ਕਈ ਬੰਦਿਆਂ ਦੀ ਸਾਡੇ ਜਿਹੜੇ ਕਿ ਸਾਡੇ ਨਾਲ ਲੱਗਦੇ ਆ, ਉਹ ਲਾਗ ਡਾਟ ਵਾਲਿਆਂ ਨੇ ਕਹਿ ਕੇ ਕਿ ਇਹ ਕਾਂਗਰਸੀ ਆ ਜੀ, ਝਾੜੂ ਦੀ ਸਰਕਾਰ ਆ, ਉਹਨਾਂ ਨੇ ਕਹਿ ਕੇ ਜੀ ਇਹਦੇ ਤੇ ਪਰਚਾ ਕਟਾਇਆ ਜੀ, ਅਸੀਂ ਇੱਥੇ ਪਰਚਾ ਕਟਾਉਣਾ ਆ ਜੀ, ਇਹ ਨਜਾਇਜ਼ ਕੀਤੀ ਆ ਸਾਡੇ ਨਾਲ। ਤੇ ਬ੍ਰਦਰ ਜਿਹੜਾ ਕਿ ਉਸ ਟਾਈਮ ਮੇਰਾ ਘਰ ਸੀ, ਮੈਂ ਪ੍ਰੋਫੈਸ਼ਨ ਤੋਂ ਇੱਕ ਟੀਚਰ ਆ ਤੇ ਡਿਊ ਟੂ ਫਲੱਡ ਜਿਹੜਾ ਕਿ ਐਜੂਕੇਸ਼ਨ ਮਿਨਿਸਟਰ ਵੱਲੋਂ ਸਕੂਲ ਜਿਹੜੇ ਕਿ ਉਸ ਦਿਨ ਬੰਦ ਸੀਗੇ ਤੇ ਮੈਂ ਘਰ ਦੇ ਵਿੱਚ ਸੀ ਤੇ ਆਨਲਾਈਨ ਕਲਾਸਿਸ ਜਿਹੜੀਆਂ ਕਿ ਸਾਡੇ ਸਕੂਲ ਵੱਲੋਂ ਕੰਡਕਟ ਕੀਤੀਆਂ ਗਈਆਂ ਸੀ, ਮੈਂ ਕਲਾਸਿਸ ਲਗਾ ਰਹੀ ਹਾਂ, ਮੰਮੀ ਮੇਰੇ ਜਿਹੜੇ ਕਿ ਰੋਟੀ ਬਣਾ ਰਿਹਾ ਤੇ ਬ੍ਰਦਰ ਮੇਰਾ ਘਰ ਆ ਤੇ ਮੇਰੇ ਮਾਮਾ ਜੀ ਦਾ ਬੇਟਾ ਜਿਹੜਾ ਕਿ ਉਹ ਘਰ ਆਇਆ ਹੋਇਆ ਵਾ, ਕਿਉਂਕਿ ਫਲੱਡ ਆਇਆ ਸੀ ਸਾਡੀ ਲਾਗੇ ਉਹਨਾਂ ਦੀ ਬੇਟੀ ਵੀ ਵਿਆਹੀ ਹੋਈ ਆ, ਮਲਸੀਆਂ ਸਾਡੇ ਨਾਨਕੇ ਆ।
ਤੇ ਪਰ ਜਿਹੜਾ ਕਿ ਸਾਨੂੰ ਤਾਂ ਕੋਈ ਪਤਾ ਹੀ ਨਹੀਂ, ਦੋ ਦਿਨ ਉਹਨਾਂ ਦੀ ਲੜਾਈ ਹੋਈ ਆ। ਮੰਡੇ ਮੇਰਾ ਬ੍ਰਦਰ ਜਿਹੜਾ ਕਿ ਆਪਣੇ ਹੁਣ ਘਰੇਲੂ ਕੰਮ ਕਰਨੇ ਹੁੰਦੇ ਆ, ਉਹ ਨਕੋਦਰ ਆਇਆ, ਨਕੋਦਰ ਤੋਂ ਜਲੰਧਰ ਗਿਆ, ਜਲੰਧਰ ਵਾਪਸ ਫਿਰ ਨਕੋਦਰ ਆਇਆ ਵਾ। ਉਹਨੂੰ ਉੱਥੇ ਅਰੈਸਟ ਕਰ ਲਿ- ਲਿਆ ਗਿਆ ਆ। ਉਹਨੇ ਮੈਨੂੰ ਕਿਸੇ ਤੋਂ ਕਾਲ ਕਰਵਾਈ ਆ, ਮੈਨੂੰ ਕਾਲ ਦੇ ਰਾਹੀਂ ਇਨਫੋਰਮੇਸ਼ਨ ਪਤਾ ਲੱਗੀ ਕਿ ਉਹਨੂੰ ਅਰੈਸਟ ਕਰ ਲਿਆ। ਕੋਈ ਕਮ ਸੇ ਕਮ ਸਾਨੂੰ ਪਤਾ ਤਾਂ ਹੋਵੇ ਨਾ ਕਿ ਮੇਰੇ ਬ੍ਰਦਰ ਨੂੰ ਅਰੈਸਟ ਕੀਤਾ, ਤਿੰਨ ਸੌ ਸੱਤ ਦਾ ਤੁਸੀਂ ਉੱਥੇ ਪਰਚਾ ਕਰ ਦਿੱਤਾ, ਘਰੇ ਉਹ ਬੈਠਾ ਆ। ਇੰਨੀ ਵੀ ਨਜਾਇਜ਼ ਜਿਹੜੀ ਕਿਸੇ ਦੇ ਨਾਲ ਨਹੀਂ ਹੋਣੀ ਚਾਹੀਦੀ, ਇੰਨੀ ਧੱਕੇਸ਼ਾਹੀ ਵੀ ਕਾਹਦੀ? ਅਸੀਂ ਇੱਕ ਇੰਡੀਪੈਂਡੈਂਟ ਕੰਟਰੀ ਦੇ ਵਿੱਚ ਰਹਿ ਰਹੇ ਹਾਂ। ਅਸੀਂ ਸਾਨੂੰ ਕੀ ਸਾਨੂੰ ਇਹ ਜਿਹੜਾ ਸੰਵਿਧਾਨ ਸਾਨੂੰ ਕੀ ਪ੍ਰੋਟੈਸਟ ਕਰ ਰਿਹਾ? ਅਸੀਂ ਐਜੂਕੇਟਡ ਫੈਮਿਲੀ ਨੂੰ ਬਿਲੋਂਗ ਕਰਕੇ ਅਸੀਂ ਕਿੱਦਾਂ ਆਪਣੇ ਆਪ ਨੂੰ ਇੱਥੇ ਪ੍ਰੋਟੈਕਟ ਮੰਨ ਸਕਦੇ ਹਾਂ ਕਿ ਸਾਨੂੰ ਸਿਸਟਮ ਜਿਹੜਾ ਕਿ ਪ੍ਰੋਟੈਕਸ਼ਨ ਦੇਊਗਾ? ਇੱਕ ਘਰ ਬੈਠਿਆਂ ਦੇ ਨਾਲ ਅੱਜ ਇਹ ਗੱਲ ਹੋਈ ਆ, ਲੜਾਈ ਕਿਸੇ ਦੀ ਹੋਈ ਆ, ਮੇਰੇ ਬ੍ਰਦਰ ਤੇ ਤਿੰਨ ਸੌ ਸੱਤ ਦਾ ਕ- ਜਿਹੜਾ ਪਰਚਾ ਕਰਤਾ, ਭਲਕ ਨੂੰ ਤਾਂ ਕਿਸੇ ਦਾ ਵੀ ਕੁਝ ਵੀ ਹੋਊਗਾ ਤੇ ਮੇਰੇ ਬ੍ਰਦਰ ਦਾ ਇਦਾਂ ਹੀ ਨਜਾਇਜ਼ ਨਾਂ ਲਿਆ ਜਾਊਗਾ। ਹਰ ਇੱਕ ਦੇ ਕੋਲ ਰਾਈਟ ਹੈਗਾ, ਆਪਣੀ ਵੋਟ ਕਿਸੇ ਨੂੰ ਵੀ ਦੇ ਸਕਦਾ। ਇਹਦੇ ਵਿੱਚ ਕੋਈ ਪ- ਪ- ਆਪਣੇ ਅੰਡਰ ਪ੍ਰੈਸ਼ਰ ਨਹੀਂ ਹੁੰਦਾ। ਜੇ ਅਸੀਂ ਕਹੀਏ ਪਾਕਿਸਤਾਨ ਦੇ ਵਿੱਚ ਫਿਰ ਤਾਂ ਤਾਨਾਸ਼ਾਹੀ ਆ। ਮੈਨੂੰ ਤਾਂ ਲੱਗਦਾ ਨਹੀਂ ਕਿ ਇੰਡੀਆ ਦੇ ਵਿੱਚ ਅਸੀਂ ਇੰਡੀਪੈਂਡੈਂਟ ਹੈ, ਤਾਂ ਤਾਨਾਸ਼ਾਹੀ ਰਾਜ ਚੱਲ ਰਿਹਾ। ਸਾਨੂੰ ਰਾਈਟ, ਅਸੀਂ ਜਿਹਨੂੰ ਮਰਜ਼ੀ ਵੋਟ ਦਈਏ, ਹਰ ਇੱਕ ਬੰਦੇ ਨੂੰ, ਹਰ ਇੱਕ ਇੰਡੀਵਿਜੂਅਲ ਨੂੰ ਰਾਈਟ ਆ, ਉਹ ਜਿਹਨੂੰ ਉਹ ਰਾਈਟ ਪਰਸਨ ਸਮਝਦਾ ਉਹਨੂੰ ਆਪਣੀ ਵੋਟ ਦੇਵੇ। ਇਹ ਕੀ ਗੱਲ ਹੋ ਗਈ ਜੀ, ਅੱਜ ਕਾਂਗਰਸ ਦੀ ਸਰਕਾਰ ਨਹੀਂ ਹੈਗੀ ਗੀ ਤੇ ਝਾੜੂ ਦੀ ਸਰਕਾਰ ਹੈ, ਬੰਦਾ ਕਾਂਗਰਸੀ ਆ। ਅਸੀਂ ਜਦੋਂ ਸ- ਸਾਨੂੰ ਜਿਹੜਾ ਸਿਸਟਮ ਸਹੀ ਲੱਗਦਾ ਅਸੀਂ ਉਹਨੂੰ ਵੋਟ ਦੇਵਾਂਗੇ। ਅਸੀਂ ਕਿਸੇ ਦੇ ਕਹਿਣ ਤੇ ਵੋਟ ਕਿਸੇ ਨੂੰ ਕਿਉਂ ਦੇਵਾਂਗੇ? ਹਰ ਇੱਕ ਨੂੰ ਰਾਈਟ ਆ। ਇਹ ਤਾਂ ਬਹੁਤ ਗਲਤ ਗੱਲ ਆ ਕਿ ਜਦ ਕੀ ਹੋਵੇ ਕਿ ਮੇਰਾ ਬ੍ਰਦਰ ਕਿਸੇ ਵੀ ਤਰੀਕੇ ਦੇ ਨਾਲ ਇਨਵੋਲਵ ਹੋਵੇ, ਫਿਰ ਵੀ ਕੋਈ ਗੱਲ ਹੋਵੇ ਤਾਂ ਬੰਦਾ ਮੰਨੇ। ਉਹ ਘਰ ਦੇ ਵਿੱਚ, ਅਸੀਂ ਵੈਸਟ ਸਾਈਡ ਤੇ ਰਹਿ ਰਹੇ ਹੋ, ਈਸਟ ਸਾਈਡ ਤੇ ਆਪੋਜ਼ਿਟ ਸਾਡੇ ਘਰ ਆ, ਘਰੇ ਬੈਠੇ ਦੇ ਵਿੱਚ ਅੰਡਰ ਪ੍ਰੈਸ਼ਰ ਦੇ ਵਿੱਚ ਪਰਚਾ ਹੋ ਰਿਹਾ ਤੇ ਬਿਲਕੁਲ ਗਲਤ ਆ। ਇਹ ਅੱਜ ਸਾਡੇ ਨਾਲ ਹੋ ਰਿਹਾ, it means ਵੀ ਕਿਸੇ ਨਾਲ ਵੀ ਹੋ ਸਕਦਾ ਆਉਣ ਵਾਲੇ ਸਮੇਂ 'ਚ।
ਤੁਸੀਂ ਤੁਸੀਂ ਅਦਾਲਤ ਦਾ ਦਰਵਾਜ਼ਾ ਨਹੀਂ ਖਟਖਟਾਇਆ?
ਅਸੀਂ ਅਦਾਲਤ ਦਾ ਖੜਕਾਇਆ, ਅਸੀਂ ਐਸਪੀ ਸਾਹਿਬ ਦੇ ਗਏ ਆ। ਮੇਰੇ ਕੋਲ ਆ ਜਿਹੜੀ ਐਪਲੀਕੇਸ਼ਨ ਹੈਗੀ ਆ ਐਸਐਸਪੀ ਸਾਹਿਬ ਦੇ ਜਿਹੜੀ ਦਿੱਤੀ ਆ, ਪਿੰਡ ਦੇ ਲੰਬਰਦਾਰ ਨੇ ਮੋਹਰ ਲਗਾਈ ਹੋਈ ਆ, ਚੌਂਕੀਦਾਰ ਦੀ ਲੱਗੀ ਆ, ਮੌਜੂਦਾ ਪੰਚ ਦੀ ਲੱਗੀ ਹੋਈ ਆ, ਨੇਚਰ ਹੋਏ ਹੋਏ ਆ।
ਜੀ।
ਉਹਦੇ ਬਾਵਜੂਦ ਵੀ ਐਸਐਸਪੀ ਸਾਹਿਬ ਨੇ ਵੀ ਅਜੇ ਤੱਕ ਸਾਨੂੰ ਕੁਝ ਵੀ ਇਹਦਾ ਜਿਹੜਾ ਰਿਸਪੌਂਸ ਨਹੀਂ ਦਿੱਤਾ, ਕਿਉਂ ਕਿਸੇ ਵੀ ਤਰੀਕੇ ਦਾ। ਅਸੀਂ ਡੀਐਸਪੀ ਸਾਹਿਬ ਦੇ ਕੋਲ ਵੀ ਗਏ, ਉਹਨਾਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਤੁਸੀਂ ਇਹ ਦੇਖੋ ਕਿ ਬੰਦਾ ਆਪਣੇ ਘਰ ਦੇ ਨਿੱਜੀ ਕੰਮ ਕਰ ਰਿਹਾ ਆ, ਤੁਸੀਂ ਉਹਨੂੰ ਸ਼ਹਿਰ ਆਏ ਗਏ ਨੂੰ ਤੁਸੀਂ ਉਹਨੂੰ ਅਰੈਸਟ ਕਰ ਲਓਗੇ। ਇਹ ਕਿਸੇ ਸਾਡੇ ਲਾਅ ਦੇ ਵਿੱਚ ਲਿਖਿਆ ਆ? Without any information, without any knowledge, without any involvement.
ਕੀ ਹੁਣ ਕੀ ਮੰਗ ਕਰਦੇ ਤੁਸੀਂ? ਕਿੱਥੇ ਤੱਕ ਧਰਨਾ ਹੁਣ ਲੱਗਿਆ ਆ?
ਮੇਰੀ
ਕਿਉਂਕਿ ਦੇਖੋ, ਤੁਹਾਡੇ ਹੱਕ ਦੇ ਵਿੱਚ ਧਰਨਾ ਵੀ ਐਡਾ ਵਿਸ਼ਾਲ ਧਰਨਾ ਲੱਗਿਆ, ਪੂਰੇ ਇਲਾਕੇ ਦੇ ਲੋਕ ਜਿਹੜੇ ਆ ਇੱਥੇ ਜਮ੍ਹਾਂ ਆ, ਤੇ ਤੁਸੀਂ ਕੀ ਮੰਗ ਕਰਦੇ ਸਰਕਾਰ ਤੋਂ, ਕੀ ਮੰਗ?
ਪਹਿਲੀ ਤਾਂ ਗੱਲ ਤਾਂ ਮੈਂ ਲੋ- ਲੋਕਾਂ ਦਾ ਜਿਹੜਾ ਕਿ ਧੰਨਵਾਦ ਕਰਦੀ ਹਾਂ ਜਿਹੜੇ ਕਿ ਇੰਨੇ ਇਕੱਠ ਦੇ ਜਿਹੜਾ ਸਾਡੇ ਨਾਲ ਜੁੜਿਆ ਆ। ਮੇਰੀ ਮੰਗ ਇਹ ਹੀ ਆ ਕਿ ਜੇ ਅੱਜ ਮੇਰੇ ਬ੍ਰਦਰ ਨਾਲ ਨਜਾਇਜ਼ ਹੋਈ ਆ, ਭਲਕ ਨੂੰ ਫਿਰ ਕਿਸੇ ਨਾਲ ਵੀ ਹੋ ਸਕਦੀ ਆ। ਇਹਦੀ ਪੂਰੀ ਇਨਵੈਸਟੀਗੇਸ਼ਨ ਵੀ ਹੋਈ ਆ। ਐਸਐਚਓ ਸਾਹਿਬ ਜਿਹੜੇ ਸਾਡੇ ਪਿੰਡ ਗਏ ਆ, ਸਾਰੇ ਲਾਗੇ ਦੇ ਘਰ ਆ ਜਿਹੜੇ, ਉਹਨਾਂ ਨੇ ਉਹਨਾਂ ਤੇ ਇਨਵੈਸਟੀਗੇਸ਼ਨ ਕੀਤੀ ਆ। ਜਦ ਕਿ ਉਲਟਾ ਦੇਖੋ ਇਹਨਾਂ ਨੇ ਕੀ ਕੀਤਾ, ਜਿਹੜੇ ਲੋਕਾਂ ਨੇ ਇਨਵੈਸਟੀਗੇਸ਼ਨ ਕੀਤੀ ਸਭ ਨੇ ਕਿਹਾ, ਬਿਆਨ ਦਿੱਤੇ ਕਿ ਲੜਾਈ ਦੇ ਵਿੱਚ ਲੜਾਈ ਦੋ ਪਰਿਵਾਰਾਂ ਦੀ ਹੋਈ ਆ, ਬੱਚਿਆਂ ਦੀ ਲੜਾਈ ਹੋਈ ਆ। ਗੁਰਵਿੰਦਰਦੀਪ ਉਸ ਟਾਈਮ ਤੇ ਬਿਲਕੁਲ ਵੀ ਮੌਜੂਦ ਨਹੀਂ ਸੀ, ਇੱਕ ਪਰਸੈਂਟ ਵੀ ਨਹੀਂ। ਜਦ ਕਿ ਉਹਨਾਂ ਦੇ ਕੱਲ ਸਾਨੂੰ ਪਤਾ ਲੱਗਾ ਕਿ ਜਿਹੜੇ ਬੱਚ- ਬੰਦਿਆਂ ਨੇ ਗਵਾਹੀਆਂ ਦਿੱਤੀਆਂ ਵਾ, ਉਹਨਾਂ ਨੇ ਜਾ ਕੇ ਜੀ ਸੱਤ ਇਕਵੰਜਾ ਕਰਤੀ ਆ।
It means ਇਹ ਹੈ ਕਿ ਜੇ ਕੋਈ ਰਾਈਟ ਦੇ ਖਿਲਾ- ਨਾਲ ਸਟੈਂਡ ਕਰਦਾ ਪਿਆ ਆ, ਉਹਨੂੰ ਦਬਾਇਆ ਜਾਊਗਾ ਹੋਰ ਅੱਗੇ ਰਾਈਟ ਦੇ ਗੱਲ। ਅਸੀਂ ਜਦ ਕਿ ਮੰਗ ਇਹ ਕਰਦੇ ਹਾਂ ਕਿ ਜਿਹੜਾ ਰਾਈਟ ਆ, ਸਹੀ ਆ, ਇਨਸਾਫ, ਉਹਦੇ ਨਾਲ ਇਨਸਾਫ ਹੋਣਾ ਚਾਹੀਦਾ। ਜਦ ਕਿ ਜਿਹੜੇ ਲੋਕੀ ਇਕੱਠੇ ਹੁੰਦੇ ਆ, ਤੁਸੀਂ ਉਹਨਾਂ ਨੂੰ it means ਡਰਾ ਰਹੇ ਆ ਕਿ ਤੁਸੀਂ ਰਾਈਟ ਦੇ ਨਾਲ ਕਿਉਂ ਖੜ ਰਹੇ ਆ। ਤੁਸੀਂ ਰਾਈਟ ਦੇ ਪ੍ਰਤੀ ਇਨਸਾਫ, ਮੈਨੂੰ ਇਨਸਾਫ ਚਾਹੀਦਾ। ਮੇਰਾ ਬ੍ਰਦਰ ਬੇਗੁਨਾਹ। ਮੇਰੀ ਮਾਂ ਜਿਹੜੀ ਆ, ਮੈਂ ਇੱਕ ਟੀਚਰ ਆ, ਮੈਂ ਪੰਦਰਾਂ ਦਿਨ ਤੋਂ ਸਕੂਲ ਨਹੀਂ ਗਈ। ਮੇਰੀ ਮਾਂ ਦੀ ਕੰਡੀਸ਼ਨ ਇੰਨੀ ਕਿ ਹੈਲਥ ਖਰਾਬ ਆ, ਉਹਦਾ ਘਰ ਰੋ ਰੋ ਕੇ ਬੁਰਾ ਹਾਲ ਆ। ਸਾਡੇ ਘਰ ਦਾ ਜਿਹੜਾ ਕਿ ਅਸੀਂ ਇੱਕ ਪੜ੍ਹੀ ਲਿਖੀ ਫੈਮਿਲੀ ਨੂੰ ਬਿਲੋਂਗ ਕਰਦੇ ਹੋਏ ਸਾਡੇ ਨਾਲ ਨਜਾਇਜ਼ ਕਰਦੇ ਪਏ।
ਦੂਸਰੀ ਬੇਨਤੀ ਹੈ ਜੀ, ਦੇਖੋ ਜਿਹੜਾ ਇਸ ਟਾਈਮ ਬਿਲਕੁਲ ਧੱਕੇਸ਼ਾਹੀ ਆ ਨਾ, ਇਹ ਮਜਬੂਰੀ ਦਾ ਨਜਾਇਜ਼ ਫਾਇਦਾ ਉਠਾ ਰਿਹਾ ਜੀ। ਦੂਸਰੀ ਗੱਲ ਇਹ ਆ ਜੀ, ਦੇਖੋ ਛੇ ਬੰਦਿਆਂ ਨੇ ਜਿਨ੍ਹਾਂ ਨੇ ਗਵਾਹੀ ਦਿੱਤੀ ਐਸਐਚਓ ਦੀ ਹਾਜ਼ਰੀ ਦੇ ਵਿੱਚ, ਬਿਲਕੁਲ ਸੱਚ ਨੂੰ ਜਾਣ ਕੇ ਇੱਥੋਂ ਤੱਕ ਭਰੋਸਾ ਦਵਾਇਆ ਐਸਐਚਓ ਸਾਹਿਬ ਨੂੰ ਕਿ ਅਸੀਂ ਗੁਰਦੁਆਰਾ ਸਾਹਿਬ ਜਾਣ ਨੂੰ ਤਿਆਰ ਆ, ਕਿ ਬਿਲਕੁਲ ਜਿਹੜਾ ਗੁਰਵਿੰਦਰਦੀਪ ਸਿੰਘ ਇੱਥੇ ਨਹੀਂ ਸੀ। ਪਰ ਐਸਐਚਓ ਸਾਹਿਬ ਨੇ ਵੀ ਆਪ ਦਾ ਜਿਹੜਾ ਸੀਗਾ ਖਾਨਾ ਪੂਰਤੀ ਕੀਤੀ ਆ ਜੀ। ਔਰ ਦੂਸਰੀ ਗੱਲ, ਅਸੀਂ ਜੇ ਬੀਡੀਪੀਓ ਦਫ਼ਤਰ ਜਾਂਦੇ ਆ, ਸਾਡੀ ਕੋਈ ਸੁਣਵਾਈ ਨਹੀਂ। ਜੇ ਅਸੀਂ ਸਦਰ ਥਾਣੇ ਜਾਂਦੇ ਆ, ਸਾਡੀ ਕੋਈ ਸੁਣਵਾਈ ਨਹੀਂ। ਅਸੀਂ ਇਸੇ ਮੰਗ ਨੂੰ ਲੈ ਕੇ ਤੀਹ ਤੀਹ ਚਾਲੀ ਚਾਲੀ ਬੰਦੇ ਲੈ ਕੇ ਡੀਐਸਪੀ ਸਾਹਿਬ ਨਕੋਦਰ ਦੇ ਦਫ਼ਤਰ ਦੇ ਵਿੱਚ ਅਸੀਂ ਘੱਟ ਤੋਂ ਘੱਟ ਦਸ ਚੱਕਰ ਮਾਰਦੇ, ਇੱਕ ਦਿਨ ਵੀ ਸਾਨੂੰ ਡੀਐਸਪੀ ਸਾਹਿਬ ਨਹੀਂ ਮਿਲੇ ਜੀ। ਜੇ ਅਸੀਂ ਫੋਨ ਕਰਦੇ ਆ ਜਾਂ ਕਰਾਉਂਦੇ ਆ, ਉਹ ਕਦੇ ਕਹਿੰਦੇ ਜੀ ਅਸੀਂ ਫਲਾਨੇ ਥਾਂ ਗਏ, ਕਦੇ ਕਹਿੰਦੇ ਜੀ ਅਸੀਂ ਹੜ੍ਹਾਂ 'ਚ ਗਏ ਆ। ਇੱਕ ਵਾਰ ਵੀ ਸਾਨੂੰ ਦਸ ਵਾਰੀ ਜਾਣ ਤੇ ਨਹੀਂ ਮਿਲੇ, ਤੇ ਸਾਨੂੰ ਇਨਸਾਫ ਕਿੱਥੋਂ ਮਿਲੂਗਾ ਜੀ? ਅਸੀਂ ਬੇਨਤੀ ਕਰਦੇ ਹਾਂ ਕਿ ਸਾਡੇ ਨਾਲ ਧੱਕਾ ਜਿਹੜਾ ਹੋਇਆ, ਇਦਾਂ ਦਾ ਧੱਕਾ ਕਿਸੇ ਨਾਲ ਵੀ ਨਾ ਹੋਵੇ, ਨਾ ਕੀਤਾ ਜਾਵੇ, ਕਿ ਜਿਹੜਾ ਕਿਸੇ ਦੀ ਜ਼ਿੰਦਗੀ ਨੂੰ ਬਰਬਾਦ ਕਰ ਦੇਣਾ ਬਹੁਤ ਮਾੜੀ ਗੱਲ ਆ ਜੀ। ਸਾਡੀ ਇਹ ਇਨਸਾਫ ਨੂੰ ਬੇਨਤੀ ਆ ਕਿ ਜਿਹੜਾ ਪਰਚਾ ਆ।
ਕਿੰਨੀ ਉਮ ਕਿੰਨੀ ਉਮਰ ਹੈ ਲੜਕੇ ਦੀ?
ਲੜਕੇ ਦੀ ਦੇਖੋ ਜੀ ਅਨਮੈਰਿਡ ਆ, ਤਕਰੀਬਨ ਸਤਾਈ ਅਠਾਈ ਸਾਲ ਏਜ ਹੈ ਜੀ।
ਨਹੀਂ ਨਹੀਂ, ਸੈਂਤੀ ਈਅਰ ਏਜ ਆ ਉਹਦੀ।
ਦੂਸਰੀ ਗੱਲ ਇਹ ਆ ਜੀ ਕਿ ਅਸੀਂ ਇਹ ਕਹਿੰਦੇ ਆ ਵੀ ਜਿਹੜਾ ਪਰਚਾ ਝੂਠਾ ਦਰਜ ਕੀਤਾ ਆ, ਇਹ ਕੈਂਸਲ ਕਰਕੇ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇ ਜੀ। ਸਾਡੀ ਤੇ ਇਹ ਮੰਗ ਹੈ ਜੀ।
ਸੋ ਕੈਮਰਾਮੈਨ ਸੰਜੀਵ ਭਾਰਦਵਾਜ ਦੇ ਨਾਲ ਗੋਬਿੰਦ ਰਾਏ, ਨਕੋਦਰ।